ਰੱਖੜੀ ਦੇ ਤਿਉਹਾਰ ਤੇ ਲਗਾਈ ਗਈ ਮਠਿਆਈ ਖਾਣ ਦੇ ਨਾਲ ਇੱਕ ਪਰਿਵਾਰ ਦੇ ਛੇ ਲੋਕਾਂ ਦੀ ਹਾਲਤ ਵਿਗੜ ਜਾਂਦੀ ਹੈ। ਦਰਅਸਲ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਦਾ ਇੱਕ ਪਰਿਵਾਰ ਜਿਸ ਦੇ ਵੱਲੋਂ ਰੱਖੜੀ ਦੇ ਮੌਕੇ ਤੇ ਸ਼ਹਿਰ ਦੀ ਇੱਕ ਮਸ਼ਹੂਰ ਦੁਕਾਨ ਤੋਂ ਮਠਿਆਈ ਖਰੀਦੀ ਜਾਂਦੀ ਹੈ ਤੇ ਜਦੋਂ ਰੱਖੜੀ ਤੋਂ ਬਾਅਦ ਪਰਿਵਾਰਕ ਮੈਂਬਰ ਮਠਿਆਈ ਖਾਂਦੇ ਨੇ ਤਾਂ ਇੱਕ ਇੱਕ ਕਰਕੇ ਬੱਚਿਆਂ ਸਮੇਤ ਸਾਰਿਆਂ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਪੇਟ ਦੇ ਵਿੱਚ ਦਰਦ ਤੋਂ ਬਾਅਦ ਉਲਟੀਆਂ ਆਉਂਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਮੈਡੀਕਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਦੱਸਦੀ ਕਿ ਪਰਿਵਾਰਕ ਮੈਂਬਰਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਤੇ ਪਰਿਵਾਰ ਦਾ ਕਹਿਣਾ ਹੈ ਕਿ ਬਾਜ਼ਾਰੋਂ ਉਹਨਾਂ ਮਠਾਈ ਖਰੀਦੀ ਸੀ ਤੇ ਜਦ ਉਹਨਾਂ ਮਠਾਈ ਖਾਧੀ ਹੈ ਤਾਂ ਉਸੇ ਦਰਮਿਆਨ ਹੀ ਪਰਿਵਾਰ ਦੇ ਛੇ ਮੈਂਬਰਾਂ ਦੀ ਹਾਲਤ ਵਿਗੜ ਗਈ ਹੈ, ਜਿਨ੍ਹਾਂ ਨੂੰ ਕਿ ਹਸਪਤਾਲ ਲਿਜਾਣਾ ਪਿਆ ਹੈ ਤੇ ਉੱਥੇ ਉਹਨਾਂ ਦੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਦੱਸਦੀ ਕਿ ਇਸ ਮਾਮਲੇ ਦੇ ਉੱਤੇ ਸਿਹਤ ਵਿਭਾਗ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ ਗਿਆ।
भाई, क्या नाम है आपका?
शिवजी पासवान।
ठीक है, अ, बच्चों को क्या प्रॉब्लम आई जो इतने?
ਬੱਚੋਂ ਸਰ ਬਹੁਤ ਅਚਾਨਕ ਬਿਮਾਰ ਪੈ ਗਿਆ। ਉਹ ਨਾ ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ ਦੋ ਵਜੇ ਬੀਕਾਨੇਰ ਵਾਲਾ ਤੋਂ।
ਹੂੰ। ਹੂੰ।
ਠੀਕ ਹੈ ਨਾ ਜੀ? ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਿਆ ਸਰ।
ਕਿੰਨੇ ਮੈਂਬਰ ਹੈ ਜਿਨ੍ਹਾਂ ਨੂੰ ਪ੍ਰੋਬਲਮ ਆਈ?
ਸਾਡੇ ਤਾਂ ਇੱਕ ਮੈਂਬਰ ਤੇ ਛੇ ਜਣੇ ਆ ਜੀ।
ਛੇ ਮੈਂਬਰ ਇੱਕੋ ਫੈਮਿਲੀ ਦੇ ਸੀ?
ਹਾਂ, ਇੱਕੋ ਫੈਮਿਲੀ ਦਾ ਜੀ।
ਕੌਣ ਲੈ ਕੇ ਕੌਣ ਆਇਆ ਸੀ ਇਸਨੂੰ?
ਅਸੀਂ ਸਾਰੇ ਜਣੇ ਆਏ ਫੈਮਿਲੀ ਵਾਲੇ ਜੀ ਅਸੀਂ।
ਨਹੀਂ, ਮਿਠਾਈ ਕੌਣ ਲੈ ਕੇ ਆਇਆ ਸੀ?
ਮਿਠਾਈ ਲਗਾਇਆ, ਮੇਰਾ ਭਰਾ ਲੈ ਆਇਆ ਸੀ।
ਕਿਹੜੀ ਦੁਕਾਨ ਤੋਂ ਲੈਂਦੇ ਸੀ?
ਬੀਕਾਨੇਰ ਵਾਲਾ ਤੋਂ।
ਇਹ ਕਿੱਥੇ ਹੈ?
ਇਹ ਟਾਂਗਾ ਸਾਈਡ ਕੋਲੋਂ ਜੀ।
ਤੇ ਤੇ ਉਸ ਤੋਂ ਬਾਅਦ ਜਦੋਂ ਦਿੱਕਤ ਆਈ, ਫਿਰ ਕਿੱਦਾਂ ਦੀ ਮਤਲਬ ਪ੍ਰੋਬਲਮ ਆਈ?
ਹਾਂਜੀ। ਪ੍ਰੋ ਦਿੱਕਤ ਹੈ ਉਹ ਅਚਾਨਕ ਪਹਿਲੇ ਤਾਂ ਉਲਟੀਆਂ ਆਉਣ ਲੱਗੇ ਜੀ, ਫਿਰ ਪੇਟ ਦਰਦ ਕਰਨ ਲੱਗਿਆ ਜੀ।
ਕਿੱਦਾਂ ਦੀ ਦਿੱਕਤ ਆਈ ਸੀ ਕੋਈ ਮਿਠਾਈ ਖਾਣ ਤੋਂ ਬਾਅਦ? ਹੂੰ। ਹੂੰ।
ਫਿਰ ਉੱਥੋਂ ਮੈਂ ਘਰੋਂ ਚੱਕਿਆ, ਸਿਵਲ ਲੈ ਗਿਆ, ਉੱਥੋਂ ਉਹਨਾਂ ਨੇ ਜਵਾਬ ਦਿੱਤਾ ਜੀ।
ਹੂੰ।
ਫਿਰ ਮੈਨੂੰ ਜਿੱਥੇ ਬੈਸਟ ਲੱਗਿਆ ਕਿ ਮੈਂ ਇੱਥੇ ਲਿਆਵਾਂ, ਨੇੜੇ ਸੀਗਾ ਇੱਧਰ, ਮੈਂ ਫਿਰ ਇੱਧਰ ਲਿਆਇਆ ਜੀ।
ਹੂੰ। ਹੁਣ ਕਿਵੇਂ ਕੰਡੀਸ਼ਨ ਹੈ?
ਹੁਣ ਕੰਡੀਸ਼ਨ ਬਿਹਤਰ ਹੈ ਵੈਸੇ ਪਹਿਲੇ ਨਾਲੋਂ।
ਕੋਈ ਗੱਲ ਕੀਤੀ ਤੁਸੀਂ ਉਹਨਾਂ ਨਾਲ, ਦੁਕਾਨ ਵਾਲਿਆਂ ਨਾਲ ਜਾਂ ਕਿਸੇ ਨਾਲ?
ਦੁਕਾਨ ਵਾਲੇ ਨਾਲ ਕੋਈ ਗੱਲ ਨਹੀਂ ਹੋਈ ਜੀ ਸਾਡੇ।
ਹੂੰ, ਹਜੇ ਕੋਈ ਗੱਲ ਨਹੀਂ?
ਨਹੀਂ ਜੀ, ਰਾਤ ਬਹੁਤ ਸੀ ਨਾ, ਦਸ ਵੱਜ ਗਏ ਸੀ।
ਜਾਂ ਇਸ ਨੂੰ ਲੈ ਕੇ ਕੋਈ ਸ਼ਿਕਾਇਤ ਦਰਜ ਕਰਾਈ ਹੋਵੇ?
ਹਾਂਜੀ।
ਕੋਈ ਸ਼ਿਕਾਇਤ ਦਰਜ ਕਰਾਈ ਹੋਵੇ ਕਿਸੇ ਨੇ?
ਸ਼ਿਕਾਇਤ ਦਰਜ ਉੱਤੇ ਹੁਣ ਰਿਪੋਰਟ ਕਰਾਈ ਹੋਈ ਜੀ ਵੈਸੇ।
ਅਹ ਇੱਕ ਪ੍ਰੋਬਲਮ ਕੀ ਆਈ ਹੈ ਜਿਹੜੇ ਬੱਚੇ ਨੇ ਜਾਂ ਢਿੱਲੇ ਹੋਏ ਇੱਕਦਮ?
ਸਭ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਹੈ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ।
ਜੀ।
ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ, ਯਕਦਮ ਹੀ ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ ਛੇ ਮੈਂਬਰ।
ਸਾਰੇ ਸਾਰਿਆਂ ਨੂੰ ਪ੍ਰੋਬਲਮ ਆਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਹੋਇਆ ਤੇ ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ।
ਹੁਣ ਫਿਰ ਉਸ ਤੋਂ ਬਾਅਦ ਕਿਵੇਂ ਕੀਤਾ ਤੁਸੀਂ?
ਉਸ ਤੋਂ ਬਾਅਦ ਸਰ ਹੁਣ ਕੀ ਕਰਨਾ, ਹੁਣ ਡਾਕਟਰ ਕੋਲ ਲੈ ਕੇ ਆਏ ਸੀ, ਸਿਵਲ ਵੱਲ ਆਏ ਸੀ ਤੇ ਉਹਨਾਂ ਨੇ ਜਵਾਬ ਦੇਤਾ, ਫਿਰ ਅਸੀਂ ਇੱਧਰ ਆਏ।
ਹੂੰ।
ਫਿਰ ਰਾਤ ਨੂੰ ਸਾਨੂੰ ਕੁਝ ਦਿਖਿਆ ਨਹੀਂ, ਫਿਰ ਅਸੀਂ ਇੱਧਰ ਆ ਗਏ।
ਕਿੰਨੀ ਕਿੰਨੀ ਉਮਰ ਦੇ ਹੁੰਦੇ ਸੀ ਬੱਚੇ ਜੀ?
ਉਮਰ ਕਿਸੇ ਦੀ ਨੌਂ ਸਾਲ ਆ, ਕਿਸੇ ਦੀ ਦਸ ਸਾਲ ਆ, ਕਿਸੇ ਦਾ ਵੀ ਸੋਲਾਂ ਅਠਾਰਾਂ, ਹਾਂਜੀ।
ਹੂੰ। ਸਾਰੇ ਸਾਰਿਆਂ ਦੀ ਤਬੀਅਤ ਇੱਕਦਮ ਹੀ ਖਰਾਬ ਹੋਈ ਹੈ?
ਹਾਂਜੀ, ਸਾਰੇ ਯਕਦਮ ਹੀ ਢਿੱਲੇ ਪੈ ਗਏ। ਬਾਅਦ ਚ ਵੱਡਿਆਂ ਨੇ ਖਾਧੀ ਸੀ, ਫਿਰ ਵੱਡੇ ਹੌਲੀ ਹੌਲੀ ਫਿਰ ਉਹ ਵੀ ਉਲਟੀਆਂ ਉਲਟੀਆਂ ਕਰਨ ਲੱਗ ਪਏ। ਹਾਂਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਬਸ ਨੋਰਮਲ ਜਿਹਾ, ਠੀਕ ਹੀ ਹੈ।
ਰੱਖੜੀ ਦੇ ਤਿਉਹਾਰ ਤੇ ਲਗਾਈ ਗਈ ਮਠਿਆਈ।